ਜਿਹੜਾ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ Helicopter ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਜੋ ਮੈਨੂੰ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ, ਨਾ ਬਾਹਰ ਨਿਕਲ ਸਕਦੇ ਆ, ਘਰਾਂ ਦੀਆਂ ਛੱਤਾਂ ਤੇ ਬੈਠੇ, ਉੱਥੇ ਬੱਚੇ ਵੀ ਹੋਣਗੇ ਤੇ ਨਾ ਰਾਸ਼ਨ ਪਹੁੰਚ ਰਿਹਾ। ਸੋ ਜਿਹੜਾ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ Helicopter ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਮੈਂ Helicopter ਜਿਹੜਾ ਉਹ ਇੱਥੇ ਛੱਡਣ ਲੱਗਿਆ, ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ, ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ Helicopter Punjab ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ, ਮੇਰੀ ਵੀ
ਕੁਛ ਮੁਸ਼ਕਲਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦੋ ਮਿੰਟ ਦੱਸਣਾ ਚਾਹੁੰਦੇ।
ਕੋਈ ਲਿਖ ਕੇ ਦੇ ਲਿਖ ਕੇ ਦੇ ਦਿਓ। ਮੈਨੂੰ ਔਰ ਕੱਲ ਸ਼ਾਮ ਤੱਕ ਮੇਰੇ ਕੋਲ ਸਾਰਾ ਕੁਝ ਪਹੁੰਚ ਗਿਆ। ਤੁਹਾਡੇ ਕਰਕੇ ਤਾਂ ਮੈਂ ਆਇਆ, ਹੋਰ ਮੈਂ ਮੈਂ ਕੀ ਕਰਨਾ ਹੈ ਫਿਰ?
ਬਿਲਕੁਲ ਬਿਲਕੁਲ। ਨਹੀਂ, ਅਸੀਂ ਅਸੀਂ ਵੀ ਆਸ ਕਰਕੇ ਖੜੇ ਹਾਂ ਸਵੇਰ ਦੇ, ਤੁਸੀਂ ਆਓਗੇ ਤੇ ਸਾਨੂੰ ਮਤਲਬ ਵੀ ਨਹੀਂ।
ਮੈਂ ਜਦੋਂ ਦੇਖਿਆ ਐਂ ਕਦੇ ਮੁੱਖ ਮੰਤਰੀ ਖੜੇ ਮੁੱਖ ਮੰਤਰੀ
ਮਾਨ ਸਾਹਿਬ, ਸਾਨੂੰ ਅਠਾਸੀ ਜੀ ਬੜੀ ਮਾਰ ਪਈ ਹੈ ਜੀ, ਹੁਣ ਵੀ ਬਹੁਤ ਬਰਬਾਦੀ ਹੋਈ ਹੈ ਜੀ।
ਮੈਨੂੰ ਪਤਾ ਹੈ ਬਹੁਤ।
ਜੋ ਵੀ ਤੁਸੀਂ ਕਰ ਸਕਦੇ ਹੋ ਜੀ।
ਮੈਂ ਕਿਹਾ ਜੀ ਤੁਸੀਂ ਜੋ ਜੋ ਸਾਡੇ ਕੋਲ ਹੈ ਤੁਹਾਡੇ ਵਾਸਤੇ ਮੈਂ
ਅਸੀਂ ਇੱਕ ਤੇ ਅਸੀਂ ਠੀਕ ਹੈ ਜੀ, ਮਿਹਰਬਾਨੀ ਜੀ ਬਹੁਤ। ਅਠਾਸੀ ਚ ਵੀ ਅਸੀਂ ਬੜੇ ਜੁੜੇ ਆ ਜੀ।
ਕਿ ਮੁੱਖ ਮੰਤਰੀ ਨੇ ਪਹਿਲੀ ਵਾਰੀ ਇੰਨਾ ਗੱਲ
ਬਿ- ਬਿਲਕੁਲ ਜੀ, ਬਿਲਕੁਲ ਖੜ ਕੇ।
ਨਹੀਂ ਨਹੀਂ ਮੈਂ ਆਪ ਆਇਆ, ਮੈਂ ਦੋ ਦਿਨ ਇੱਧਰ ਹੀ ਰਹੂੰਗਾ ਤੇ ਮੈਂ ਅੱਜ Helicopter ਵੀ ਦੇ ਕੇ ਜਾ ਰਿਹਾ।
ਹਾਂ, ਠੀਕ ਹੈ ਜੀ। ਅੱਛਾ ਜੀ,
ਮੈਂ ਮੈਂ ਆਪ ਕਾਰ ਤੇ ਚੱਲ ਜਾਊਂਗਾ, ਮੇਰੇ Helicopter ਰਾਹੀਂ ਜੇ ਕਿਸੇ ਨੂੰ ਰਾਸ਼ਨ ਪਹੁੰਚਦਾ ਜਾਂ ਕੋਈ ਰੱਸੇ ਰਾਹੀਂ ਕੋਈ ਬਚਾਇਆ ਜਾ ਸਕਦਾ ਹੈ।
ਧੰਨਵਾਦ ਜੀ ਬਹੁਤ ਬਹੁਤ। ਠੀਕ ਹੈ ਜੀ।
Helicopter ਕਿਹਦਾ ਹੈ?
ਬਿਲਕੁਲ ਜੀ।
ਲੋਕਾਂ ਦਾ ਹੈ।
ਰਹੋ ਜੀ ਇੱਥੇ ਸਗੋਂ।
ਮੇਰਾ ਥੋੜੀ ਹੋ, ਤੁਸੀਂ ਦਿੱਤਾ ਹੋ।
ਬਿਲਕੁਲ ਨਹੀਂ, ਉਹ ਤੇ ਹੈ ਹੀ ਆ ਜੀ। ਰਹੋ ਜੀ ਇੱਥੇ, ਨਾਲੇ ਲੱਸੀ ਪਾਣੀ ਇਕੱਠੇ ਪੀਆ ਕਰਾਂਗੇ।
ਅਸੀਂ ਇਹ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਇਹਨਾਂ ਨੂੰ ਫਿਰ ਕਿਸ ਤਰ੍ਹਾਂ ਕੰਟੈਕਟ ਸਰ, ਮੈਂ ਨੰਬਰ ਲੈ ਕੇ ਆਪ ਕੰਟੈਕਟ ਕਰਾਂਗਾ।
ਡੀਸੀ ਸਾਹਿਬ, ਤੁਸੀਂ ਫੋਨ ਨੰਬਰ ਹੁਣੇ ਲੈ ਕੇ, ਤੁਸੀਂ ਭਾਵੇਂ ਲੇਟ ਆ ਜਿਓ, ਫੋਨ ਨੰਬਰ ਲੈ ਕੇ ਸਾਨੂੰ ਮੰਗ ਪੱਤਰ ਜੋ ਵੀ ਇਹਨਾਂ।
ਜੀ ਸਰ, ਜੀ ਸਰ, ਜੀ ਸਰ, ਜੀ ਸਰ।